ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਮੌਸਮ ਦੀ। ਮੌਸਮ ਵਿਭਾਗ ਦੇ ਮੁਤਾਬਕ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਮੌਸਮ ਦੇ ਵਿੱਚ ਤਬਦੀਲੀ ਦੇਖੀ ਜਾ ਸਕਦੀ ਹੈ। ਮੌਸਮ ਵਿਭਾਗ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਧੂਲ ਭਰੀ ਆਂਧੀ ਜਿਹੜੀ ਹੁੰਦੀ ਆ, ਉਹਦੇ ਨਾਲ ਤੂਫਾਨ ਟਾਈਪ ਤੁਸੀਂ ਅੱਜ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਦੇਖ ਸਕਦੇ ਹੋ ਔਰ ਕਈ ਇਲਾਕਿਆਂ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਔਰ ਮੌਸਮ ਵਿਭਾਗ ਦੇ ਵੱਲੋਂ ਦੱਸਿਆ ਗਿਆ ਹੈ ਕਿ ਇਸ ਦੇ ਨਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਆਉਣ ਦੇ ਅਸਾਰ ਨੇ। ਔਰ ਬੀਤੇ ਕੱਲ ਵੀ ਪੰਜਾਬ ਦੇ ਕਈ ਇਲਾਕੇ ਐਸੇ ਸੀ ਜਿਨ੍ਹਾਂ ਦੇ ਵਿੱਚ ਬੱਦਲਵਾਈ ਛਾਈ ਰਹੀ ਹੈ ਔਰ ਅੱਜ ਵੀ ਕਈ ਇਲਾਕਿਆਂ ਦੇ ਵਿੱਚ ਬੱਦਲਵਾਈ ਛਾਈ ਰਹਿ ਸਕਦੀ ਹੈ ਔਰ ਤੂਫਾਨ ਜਿਹੜਾ ਹੈ ਉਹ ਦੇਖਣ ਨੂੰ ਮਿਲ ਸਕਦਾ ਔਰ ਮੌਸਮ ਵਿਭਾਗ ਨੇ ਕਿਹਾ ਹੈ ਔਰ ਇਸ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਕਿ ਕੁਝ ਦਿਨ ਦੇ ਲਈ ਤੁਹਾਨੂੰ ਰਾਹਤ ਜਿਹੜੀ ਹੈ ਗਰਮੀ ਤੋਂ ਉਹ ਜ਼ਰੂਰ ਮਿਲ ਸਕਦੀ ਹੈ। ਬੀਤੇ ਕੱਲ ਦੇਸ਼ ਭਰ ਦੇ ਵਿੱਚ 2.5 ਘੰਟੇ ਦੇ ਲਈ UPI service ਜਿਹੜੀ ਹੈ ਉਹ ਠੱਪ ਰਹੀ ਹੈ। ਉਸ ਦੇ ਨਾਲ ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਦਰਅਸਲ ਤੁਸੀਂ ਜਦੋਂ UPI ਤੋਂ, Google Pay ਤੋਂ ਜਾਂ ਕਿਸੇ ਹੋਰ ਐਪ ਤੋਂ ਜਦੋਂ ਕਿਤੇ ਪੇਮੈਂਟ ਕਰਨ ਦੇ ਲਈ ਕੱਲ ਜਾ ਰਹੇ ਸੀ, ਸ਼ਾਮ 7 ਵਜੇ ਤੋਂ ਲੈ ਕੇ 9:30 ਵਜੇ ਤੱਕ ਕਰੀਬ 10 ਬੈਂਕਾਂ ਦੀਆਂ ਸੇਵਾਵਾਂ ਠੱਪ ਰਹੀਆਂ ਔਰ ਇਸ ਦੇ ਨਾਲ UPI ਸੇਵਾਵਾਂ ਠੱਪ ਰਹੀਆਂ। ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਔਰ ਦੱਸਿਆ ਜਾ ਰਿਹਾ ਕਿ 23,000 ਦੇ ਕਰੀਬ ਇਸ 2.5 ਘੰਟੇ ਦੇ ਵਕਫੇ ਦੇ ਵਿੱਚ 23,000 ਦੇ ਕਰੀਬ ਸ਼ਿਕਾਇਤਾਂ ਜਿਹੜੀਆਂ ਪਹੁੰਚੀਆਂ ਨੇ। ਔਰ 26 ਮਾਰਚ ਨੂੰ ਦੇਸ਼ ਦੇ ਵਿੱਚ UPI, ਜਿਹਨੂੰ ਅਸੀਂ ਕਹਿੰਦੇ ਆ ਯੂਨੀਫਾਈਡ ਪੇਮੈਂਟਸ ਇੰਟਰਫੇਸ, ਉਹਦੇ ਵਿੱਚ ਜਿਹੜੀ ਹੈ ਇਹ ਪ੍ਰੋਬਲਮ ਆਈ ਸੀ ਔਰ ਉਸ ਦੇ ਨਾਲ ਸਰਵਿਸ ਜਿਹੜੀ ਹੈ 2.5 ਘੰਟੇ ਦੇ ਲਈ ਸਰਵਿਸ ਡਾਊਨ ਰਹੀ ਔਰ ਉਸ ਸਰਵਿਸ ਡਾਊਨ ਦੇ ਹੋਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਅਸੀਂ ਖੁਦ ਕਿਤੇ ਬਾਹਰ ਟਰੈਵਲ ਕਰ ਰਹੇ ਸੀ ਔਰ ਸਾਨੂੰ ਵੀ ਉਸ ਟਾਈਮ ਸੇਵਾਵਾਂ ਦੇ ਵਿੱਚ ਦਿੱਕਤ ਮਹਿਸੂਸ ਹੋਈ, ਪਰ ਇਹ ਲੱਗਾ ਸੀ ਕਿ ਸ਼ਾਇਦ ਆਪਣੇ ਫੋਨ ਦੀ ਸਰਵਿਸ ਦੇ ਵਿੱਚ ਕੋਈ ਪ੍ਰੋਬਲਮ ਹੈ, ਪਰ ਬਾਅਦ ਦੇ ਵਿੱਚ ਖਬਰ ਨਿਕਲ ਕੇ ਸਾਹਮਣੇ ਆਈ ਕਿ ਨਹੀਂ, ਪੂਰੇ ਦੇਸ਼ ਦੇ ਵਿੱਚ UPI service 2.5 ਘੰਟੇ ਦੇ ਲਈ ਕੱਲ ਠੱਪ ਰਹੀ ਹੈ। ਬੀਤੇ ਕੱਲ ਸੀਐਮ ਭਗਵੰਤ ਮਾਨ ਦੇ ਵੱਲੋਂ ਦਿੱਲੀ ਦੇ ਵਿੱਚ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਦੇ ਨਾਲ ਮੁਲਾਕਾਤ ਕੀਤੀ ਗਈ ਔਰ ਇਸ ਮੁਲਾਕਾਤ ਦਾ ਮੁੱਖ ਮਕਸਦ ਰਿਹਾ ਕਿ ਪੰਜਾਬ ਦੇ ਵਿੱਚੋਂ ਅਨਾਜ ਦੀ ਚੁਕਾਈ ਜਿਹੜੀ ਹੈ ਉਸ ਨੂੰ ਤੇਜ਼ ਕੀਤਾ ਜਾਏ, ਮਤਲਬ ਕਿ ਕਣਕ ਤੇ ਜਿਹੜੇ ਚੌਲ ਨੇ ਉਹਨਾਂ ਦੀ ਚੁਕਾਈ ਜਿਹੜੀ ਆ ਉਹ ਤੇਜ਼ ਕੀਤੀ ਜਾਵੇ, ਕਿਉਂਕਿ ਪਿਛਲੇ ਸੀਜ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ ਕਿਸਾਨਾਂ ਨੂੰ ਔਰ ਉਹਦੇ ਨਾਲ ਸਿੱਧੇ ਤੌਰ ਦੇ ਉੱਤੇ ਪੰਜਾਬ ਸਰਕਾਰ ਦੇ ਉੱਪਰ ਕਈ ਤਰੀਕੇ ਦੇ ਸਵਾਲ ਚੱਕੇ ਗਏ ਸੀ। ਸੋ ਹੁਣ ਸੀਐਮ ਭਗਵੰਤ ਮਾਨ ਦੇ ਵੱਲੋਂ ਮੁਲਾਕਾਤ ਕਰ ਲਈ ਗਈ ਹੈ ਪਹਿਲਾਂ ਹੀ ਔਰ ਉਹਨਾਂ ਨੇ ਜਾ ਕੇ ਕੇਂਦਰੀ ਮੰਤਰੀ ਨੂੰ ਦੱਸਿਆ ਹੈ ਕਿ 1 ਅਪ੍ਰੈਲ ਤੋਂ ਹਾੜੀ ਮਾਰਕੀਟਿੰਗ ਸੀਜ਼ਨ ਜਾਣੀ ਕਿ 2025-26 ਜਿਹੜਾ ਉਹ ਸ਼ੁਰੂ ਹੋ ਰਿਹਾ ਔਰ ਉਸ ਦੇ ਲਈ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਤੁਸੀਂ ਇਹਦੀ ਜਿਹੜੀ ਚੁਕਾਈ ਹੈ ਅਨਾਜ ਦੀ ਉਹ ਜਲਦ ਤੋਂ ਜਲਦ ਕਰਵਾਓ ਔਰ ਬੇਨਤੀ ਇਹ ਵੀ ਕੀਤੀ ਹੈ ਕਿ ਕੁਝ ਸਪੈਸ਼ਲ ਟ੍ਰੇਨਾਂ ਵੀ ਚਲਾਈਆਂ ਜਾਣ ਤਾਂ ਕਿ ਇਹਨਾਂ ਦੀ ਚੁਕਾਈ ਜਿਹੜੀ ਹੈ ਵਧੀਆ ਤਰੀਕੇ ਨਾਲ ਹੋ ਸਕੇ। ਸਟੋਰੇਜ ਦੇ ਲਈ ਥਾਂ ਦੀ ਕਮੀ ਦੇ ਨਾਲ ਨਜਿੱਠਣ ਦੇ ਲਈ ਇੱਕ ਅਪੀਲ ਵੀ ਕੀਤੀ ਗਈ ਹੈ ਕਿ 25 ਲੱਖ ਮੀਟ੍ਰਿਕ ਟਨ ਜਿਹੜਾ ਹੈ ਕਣਕ ਦੀ ਸਿੱਧੀ ਡਿਲੀਵਰੀ ਸਪੈਸ਼ਲ ਟ੍ਰੇਨਾਂ ਦੇ ਰਾਹੀਂ ਜਿਹੜੀ ਜਲਦ ਤੋਂ ਜਲਦ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਨੂੰ, ਪੰਜਾਬ ਸਰਕਾਰ ਨੂੰ ਜਾਂ ਮੰਡੀਆਂ ਦੇ ਵਿੱਚ ਕਿਸ ਤਰੀਕੇ ਦੀ ਦਿੱਕਤ ਨਾ ਆਏ, ਜਿਸ ਤਰੀਕੇ ਦੀ ਦਿੱਕਤ ਪਿਛਲੇ ਸਮਿਆਂ ਦੇ ਵਿੱਚ ਦੇਖਣ ਨੂੰ ਮਿਲੀ ਸੀ। ਸੋ ਪੰਜਾਬ ਸਰਕਾਰ ਦੇ ਉੱਪਰ ਪਿਛਲੇ ਸਮਿਆਂ ਦੇ ਵਿੱਚ ਵੀ ਹਾਲਾਂਕਿ ਜਦੋਂ ਇਹ ਸਵਾਲ ਚੱਕੇ ਗਏ ਸੀ ਤੇ ਸਰਕਾਰ ਦੇ ਵੱਲੋਂ ਅਪੀਲਾਂ ਦਲੀਲਾਂ ਦਿੱਤੀਆਂ ਗਈਆਂ ਸੀ ਕਿ ਅਸੀਂ ਵਿਭਾਗਾਂ ਨੂੰ ਚਿੱਠੀਆਂ ਲਿਖੀਆਂ ਸੀ ਕਿ ਤੁਸੀਂ ਕਣਕ ਝੋਨਾ ਚੱਕ ਲਓ, ਅਨਾਜ ਮੰਡੀਆਂ ਨੂੰ ਖਾਲੀ ਕਰੋ, ਸਟੋਰੇਜ ਬਹੁਤ ਘੱਟ ਹੈ ਵੀ ਜਦੋਂ ਕਿਸਾਨ ਆਪਦਾ ਅਨਾਜ ਲੈ ਕੇ ਆਣਗੇ ਕਿੱਥੇ ਰੱਖਿਆ ਜਾਏਗਾ। ਪਰ ਸ਼ਾਇਦ ਉਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਪਿਛਲੇ ਸਮਿਆਂ ਦੇ ਵਿੱਚ ਪਹੁੰਚ ਨਹੀਂ ਸੀ ਕੀਤੀ ਗਈ, ਸ਼ਾਇਦ ਚਿੱਠੀਆਂ ਤੱਕ ਹੀ ਗੱਲ ਸੀਮਤ ਰਹਿ ਗਈ। ਪਰ ਇਸ ਵਾਰ ਸੀਐਮ ਭਗਵੰਤ ਮਾਨ ਦੇ ਵੱਲੋਂ ਆਪ ਪਹਿਲਾਂ ਹੀ ਜਾ ਕੇ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਜਦੋਂ ਜਾ ਕੇ ਇਸ ਤਰੀਕੇ ਦੀ ਮੁਲਾਕਾਤ ਕੀਤੀ ਹੈ ਤੇ ਕਿਤੇ ਨਾ ਕਿਤੇ ਕਿਸਾਨਾਂ ਦੇ ਲਈ ਵੀ ਇਹ ਰਾਹਤ ਵਾਲੀ ਗੱਲ ਹੈ ਔਰ ਮੰਡੀਆਂ ਦੇ ਵਿੱਚ ਆੜ੍ਹਤੀਆਂ ਦੇ ਲਈ ਰਾਹਤ ਦੀ ਖਬਰ ਹੈ ਔਰ ਕਿਤੇ ਨਾ ਕਿਤੇ ਸਰਕਾਰ ਦੇ ਲਈ ਆਪਣੇ ਲਈ ਵੀ ਬਹੁਤ ਹੀ ਰਾਹਤ ਦੀ ਖਬਰ ਹੈ, ਕਿਉਂਕਿ ਜੇ ਐਸਾ ਇਸ ਵਾਰ ਕੋਈ ਦਿੱਕਤ ਆਉਂਦੀ ਹੈ ਤੇ ਪੰਜਾਬ ਸਰਕਾਰ ਨੂੰ ਸ਼ਾਇਦ ਜਵਾਬ ਦੇਣਾ ਔਖਾ ਹੋ ਜਾਏ ਔਰ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕਿਸਾਨਾਂ ਦਾ ਰੋਹ ਜਿਹੜਾ ਪਹਿਲਾਂ ਹੀ ਸਰਕਾਰ ਦੇ ਨਾਲ ਚੱਲ ਰਿਹਾ ਉਹ ਹੋਰ ਵੀ ਵੱਧ ਸਕਦਾ। ਸੋ ਸਰਕਾਰ ਨਹੀਂ ਚਾਹੁੰਦੀ ਕਿ ਕਿਸਾਨ ਕਿਸੇ ਵੀ ਤਰੀਕੇ ਦੇ ਨਾਲ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨ ਜਾਂ ਕਿਸਾਨਾਂ ਦਾ ਜਿਹੜਾ ਗੁੱਸਾ ਹੈ, ਕਿਸਾਨਾਂ ਦੇ ਉਸ ਗੁੱਸੇ ਦਾ ਫਿਰ ਤੋਂ ਸ਼ਿਕਾਰ ਸਰਕਾਰ ਨਹੀਂ ਹੋਣਾ ਚਾਹੁੰਦੀ। ਉਸ ਦੇ ਲਈ ਹੁਣ ਕਿਸਾਨਾਂ ਦੀ ਹਰੇਕ ਮੰਗ ਨੂੰ, ਕਿਸਾਨਾਂ ਨੂੰ ਹਰੇਕ ਉਹ ਦਰਪੇਸ਼ ਆਉਣ ਵਾਲੀ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਮੁਸ਼ਕਲ ਹੈ, ਉਹਦੇ ਉੱਤੇ ਸਰਕਾਰ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਔਰ ਉਸੇ ਦਾ ਸਿੱਟਾ ਇਹ ਹੈ ਕਿ ਕੇਂਦਰੀ ਮੰਤਰੀ ਪ੍ਰਹਿਲਾਦ ਜੋਸ਼ੀ ਹੁਣਾਂ ਦੇ ਨਾਲ ਮੁਲਾਕਾਤ ਕੀਤੀ ਗਈ ਔਰ ਇਸ ਮੌਕੇ ਦੇ ਉੱਤੇ ਪ੍ਰਹਿਲਾਦ ਜੋਸ਼ੀ ਹੁਣਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਹੁਣਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਅਸੀਂ ਤੁਹਾਡੀਆਂ ਜਿੰਨੀਆਂ ਵੀ ਮੰਗਾਂ ਨੇ ਉਹਨਾਂ ਦੇ ਉੱਪਰ ਸਾਰੀਆਂ ਦੇ ਉੱਪਰ ਆਉਣ ਵਾਲੇ ਟਾਈਮ ਦੇ ਵਿੱਚ ਵਿਚਾਰ ਕਰਕੇ ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ। ਦੂਸਰੇ ਪਾਸੇ ਸੀਐਮ ਭਗਵੰਤ ਮਾਨ ਹੁਣਾਂ ਦੇ ਵੱਲੋਂ ਆਰਡੀਐਫ ਦੇ ਪੈਸੇ ਦਾ ਵੀ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਾਡਾ ਆਰਡੀਐਫ ਦਾ ਪੈਸਾ ਕੇਂਦਰ ਸਰਕਾਰ ਜਲਦ ਤੋਂ ਜਲਦ ਸਾਨੂੰ ਦਵੇ, ਕਿਉਂਕਿ ਸਾਡੇ ਬਹੁਤ ਸਾਰੇ ਐਸੇ ਪ੍ਰੋਜੈਕਟ ਨੇ, ਐਸੇ ਕੰਮ ਨੇ ਜਿਹੜੇ ਰੁਕੇ ਹੋਏ ਨੇ ਇਹਨਾਂ ਖੇਤਰਾਂ ਦੇ ਵਿੱਚ, ਜਿੱਥੇ ਜਿੱਥੇ ਵੀ ਆਰਡੀਐਫ ਦਾ ਪੈਸਾ ਲੱਗਣਾ ਹੈ ਸਰਕਾਰ ਉਸ ਕੰਮ ਨੂੰ ਜਲਦ ਤੋਂ ਜਲਦ ਕਰਵਾਉਣਾ ਚਾਹੁੰਦੀ ਔਰ ਇਸ ਕਰਕੇ ਆਰਡੀਐਫ ਦਾ ਪੈਸਾ ਜਲਦ ਤੋਂ ਜਲਦ ਦਿੱਤਾ ਜਾਵੇ। ਹਾਲਾਂਕਿ ਸੀਐਮ ਭਗਵੰਤ ਮਾਨ ਹੁਣਾਂ ਦੇ ਵੱਲੋਂ ਇਸ ਮੌਕੇ ਦੇ ਉੱਤੇ ਥੋੜੀ ਤਲਖੀ ਵੀ ਦਿਖਾਈ ਗਈ। ਉਹਨਾਂ ਨੇ ਕਿਹਾ ਕਿ ਆਰਡੀਐਫ ਦਾ ਪੈਸਾ ਅਸੀਂ ਆਪਣਾ ਪੈਸਾ ਮੰਗ ਰਹੇ ਹਾਂ, ਨਾ ਕਿ ਅਸੀਂ ਭੀਖ ਨਹੀਂ ਮੰਗ ਰਹੇ ਕੇਂਦਰ ਸਰਕਾਰ ਤੋਂ। ਇਸ ਕਰਕੇ ਸਾਡੀ ਮੰਗ ਇਹ ਹੈ ਕਿ ਜਲਦ ਤੋਂ ਜਲਦ ਸਾਡਾ ਪੈਸਾ ਦਿੱਤਾ ਜਾਵੇ ਔਰ ਪ੍ਰਹਿਲਾਦ ਜੋਸ਼ੀ ਹੁਣਾਂ ਨੇ ਇਹ ਵਿਸ਼ਵਾਸ ਜ਼ਰੂਰ ਦਿਵਾਇਆ ਹੈ ਕਿ ਇਹ ਪੈਸਾ ਔਰ ਜਿਹੜੀਆਂ ਵੀ ਤੁਹਾਡੀਆਂ ਮੰਗਾਂ ਨੇ ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਪੂਰਾ ਕਰਾਂਗੇ। ਕੱਲ ਸਾਰਾ ਦਿਨ ਤੁਸੀਂ ਬਜਟ ਸੈਸ਼ਨ ਦੇ ਨਾਲ ਬਣੇ ਰਹੇ, ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਪੇਸ਼ ਕੀਤਾ ਗਿਆ, ਪਰ ਬਜਟ ਪੇਸ਼ ਕਰਨ ਤੋਂ ਪਹਿਲਾਂ ਇੱਕ ਸੰਸਦ ਦੇ ਵਿੱਚ ਇੱਕ ਐਸੀ ਗੱਲਬਾਤ ਹੋਈ ਜਿਹੜੀ ਅੱਜ ਪੂਰੇ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦਰਅਸਲ ਧਰਮਕੋਟ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਦਵਿੰਦਰਜੀਤ ਸਿੰਘ ਲਾਡੀ, ਉਹਨਾਂ ਦੇ ਵੱਲੋਂ ਆਪਣੀ ਹੀ ਸਰਕਾਰ ਤੋਂ ਸਵਾਲ ਪੁੱਛੇ ਗਏ। ਸਵਾਲ ਇਸ ਤਲਖ ਅੰਦਾਜ਼ ਦੇ ਵਿੱਚ ਪੁੱਛੇ ਗਏ ਕਿ ਹੁਣ ਉਹ ਸਵਾਲ ਚਰਚਾ ਦਾ ਵਿਸ਼ਾ ਬਣ ਗਏ ਨੇ। ਸਵਾਲ ਕੀ ਸੀ? ਆਪ ਵਿਧਾਇਕ ਨੇ ਪੁੱਛਿਆ ਸੰਸਦ ਦੇ ਵਿੱਚ ਆਪਦੇ ਹੀ ਮੰਤਰੀ ਤੋਂ ਕਿ ਮੋਗਾ ਪੰਜਾਬ ਦੇ ਵਿੱਚ ਹੈ ਕਿ ਪਾਕਿਸਤਾਨ ਦੇ ਵਿੱਚ ਹੈ, ਪਹਿਲਾਂ ਇਹ ਦੱਸਿਆ ਜਾਵੇ। ਇਹ ਗੱਲ ਕਿਉਂ ਕਹਿਣੀ ਪਈ? ਕੀ ਕਹਿੰਦੇ ਪੰਜਾਬ ਦਾ ਹਿੱਸਾ ਨਹੀਂ ਹੈ ਮੋਗਾ? ਮੋਗੇ ਦੇ ਨਾਲ ਮਤਰੇਈਆਂ ਵਾਲਾ ਵਿਵਹਾਰ ਕਿਉਂ ਕੀਤਾ ਜਾ ਰਿਹਾ ਹੈ ਮੇਰੀ ਸਰਕਾਰ ਦੇ ਵੱਲੋਂ?
ਇਹ ਗੱਲ ਉਹਨਾਂ ਨੂੰ ਕਹਿਣ ਦੀ ਲੋੜ ਕਿਉਂ ਪਈ? ਦਰਅਸਲ ਉਹਨਾਂ ਨੇ ਕਿਹਾ ਕਿ ਮੇਰਾ ਵਿਧਾਨ ਸਭਾ ਹਲਕਾ ਹੈ ਜੋ ਧਰਮਕੋਟ, ਪਿਛਲੇ 3 ਸਾਲਾਂ ਦੇ ਵਿੱਚ ਮੇਰੀ ਸਰਕਾਰ ਦੇ ਵੱਲੋਂ ਉੱਥੇ ਇੱਕ ਵੀ ਪ੍ਰੋਜੈਕਟ ਨਹੀਂ ਦਿੱਤਾ ਗਿਆ। ਮੇਰੇ ਵਿਧਾਨ ਸਭਾ ਹਲਕੇ ਦੇ ਨਾਲ ਇਹ ਧੱਕਾ ਕਿਉਂ ਕੀਤਾ ਜਾ ਰਿਹਾ? ਕੀ ਮੋਗਾ ਪਾਕਿਸਤਾਨ ਦਾ ਹਿੱਸਾ ਹੈ? ਕੀ ਮੋਗੇ ਨੂੰ ਤੁਸੀਂ ਪੰਜਾਬ ਦਾ ਹਿੱਸਾ ਨਹੀਂ ਮੰਨਦੇ? ਸੋ ਐਸੀਆਂ ਤਲਖ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਔਰ ਉਹਨਾਂ ਨੇ ਕਿਹਾ ਕਿ 3 ਸਾਲਾਂ ਦੇ ਵਿੱਚ ਇੱਕ ਵੀ ਨਾ ਪ੍ਰੋਜੈਕਟ ਦੇਣਾ, ਅਸੀਂ ਇਹਨੂੰ ਕੀ ਸਮਝੀਏ? ਸਾਡੀ ਸਰਕਾਰ ਮੋਗੇ ਵੱਲ ਧਿਆਨ ਕਿਉਂ ਨਹੀਂ ਦੇ ਰਹੀ? ਔਰ ਨਾਲ ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਕਿ ਪਿਛਲੇ ਸਮਿਆਂ ਦੇ ਵਿੱਚ ਸਿਹਤ ਸਹੂਲਤਾਂ ਦੀ ਪੰਜਾਬ ਸਰਕਾਰ ਗੱਲ ਕਰਦੀ ਹੈ। ਉਹ ਕਹਿੰਦੇ ਕਿ ਪਿਛਲੇ ਸਮਿਆਂ ਦੇ ਵਿੱਚ 300 ਡਾਕਟਰਾਂ ਦੀ ਭਰਤੀ ਹੋਈ ਹੈ, ਜਿਹਦੇ ਵਿੱਚੋਂ ਮੋਗੇ ਜ਼ਿਲ੍ਹੇ ਨੂੰ ਸਿਰਫ 4 ਡਾਕਟਰ ਦਿੱਤੇ ਗਏ। ਫਿਰ ਕਹਿੰਦੇ ਦੁਬਾਰਾ ਭਰਤੀ ਹੋਈ, 255 ਡਾਕਟਰ ਰੱਖੇ MBBS, ਔਰ ਉਹਦੇ ਵਿੱਚੋਂ ਸਿਰਫ 4 ਡਾਕਟਰ ਜਿਹੜੇ ਆ ਉਹ ਮੋਗੇ ਸ਼ਹਿਰ ਨੂੰ ਦਿੱਤੇ। ਕਹਿੰਦੇ ਕਿਉਂ ਮੋਗੇ ਸ਼ਹਿਰ ਦੇ ਨਾਲ ਐਸਾ ਵਿਵਹਾਰ ਕਿਉਂ ਹੋ ਰਿਹਾ? ਉੱਥੇ ਨਵਾਂ ਜ਼ਿਲ੍ਹਾ ਬਣਿਆ ਮਲੇਰਕੋਟਲਾ, ਕਹਿੰਦੇ ਤੁਸੀਂ ਮਲੇਰਕੋਟਲੇ ਨੂੰ 28 ਡਾਕਟਰ ਦੇ ਦਿੱਤੇ। ਸੋ ਇਹ ਤਲਖ ਅੰਦਾਜ਼ ਦੇ ਵਿੱਚ ਆਪ ਦੇ ਵਿਧਾਇਕ ਦੇ ਵੱਲੋਂ ਇਹ ਸਵਾਲ ਕੇਂਦਰੀ ਮੰਤਰੀ ਦੇ ਵੱਲੋਂ ਆਪਣੇ ਤੋਂ ਪੁੱਛੇ ਗਏ ਡਾਕਟਰ ਬਲਬੀਰ ਸਿੰਘ ਉਹਨਾਂ ਨੇ ਹਾਲਾਂਕਿ ਉਹਦਾ ਜਵਾਬ ਦਿੱਤਾ ਔਰ ਉਹਨਾਂ ਨੇ ਅੰਕੜੇ ਦੱਸੇ ਕਿ ਕਿਸ ਅੰਕੜਿਆਂ ਦੇ ਆਧਾਰ ਦੇ ਉੱਤੇ ਇਹ ਡਾਕਟਰ ਜਿਹੜੇ ਉਹਨਾਂ ਦੀ ਡਿਊਟੀ ਲਗਾਈ ਜਾਂਦੀ ਹੈ। ਪਰ ਆਪ ਦੇ ਵਿਧਾਇਕ ਦੇ ਵੱਲੋਂ ਪੁੱਛੇ ਗਏ ਇਹ ਸਵਾਲ ਜਿਹੜੇ ਨੇ ਇਸ ਟਾਈਮ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਿ ਧਰਮਕੋਟ ਦੇ ਆਪ ਦੇ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਹੁਣਾਂ ਦੇ ਵੱਲੋਂ ਹਿੰਮਤ ਕੀਤੀ ਗਈ ਔਰ ਆਪ ਦੀ ਸਰਕਾਰ ਤੋਂ ਵਿਧਾਨ ਸਭਾ ਦੇ ਵਿੱਚ ਜਾ ਕੇ ਇਹ ਸਵਾਲ ਪੁੱਛੇ ਗਏ ਨੇ। ਸੋ ਇਹ ਸਵਾਲ ਚਰਚਾ ਦਾ ਵਿਸ਼ਾ ਜ਼ਰੂਰ ਨੇ, ਪਰ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਉੱਤੇ ਧਿਆਨ ਦੇਣਾ ਪਏਗਾ ਕਿ ਕਿਤੇ ਆਪ ਦੇ ਹੀ ਤੁਸੀਂ ਵਿਰੋਧੀ ਧਿਰ ਦੇ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਛੱਡੋ, ਜੇ ਆਪਣੇ ਹੀ ਜਿੱਤੇ ਹੋਏ 92 ਜਾਂ ਹੁਣ ਤੇ 93 94 ਵੀ ਹੋਣ ਵਾਲੇ ਨੇ, ਸੋ ਜਿਹੜੇ ਆਪ ਦੇ ਹੀ ਜਿੱਤੇ ਹੋਏ ਵਿਧਾਇਕ ਨੇ, ਜੇ ਉਹਨਾਂ ਦੇ ਹਲਕਿਆਂ ਦੇ ਵਿੱਚ ਪਿਛਲੇ 3-3 ਸਾਲਾਂ ਤੋਂ ਕੋਈ ਵੀ ਕੰਮ ਨਹੀਂ ਹੋਇਆ ਤੇ ਸਰਕਾਰ ਨੂੰ ਸ਼ਾਇਦ ਪੜਚੋਲ ਕਰਨ ਦੀ ਲੋੜ ਹੈ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 2027 ਦੇ ਵਿੱਚ ਇਸ ਚੀਜ਼ ਦਾ ਨੁਕਸਾਨ ਹੋ ਸਕਦਾ ਹੈ। ਹਾਲਾਂਕਿ ਕੱਲ੍ਹ ਦੇ ਬਜਟ ਦੇ ਵਿੱਚ ਇੱਕ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਹਰੇਕ ਵਿਧਾਨ ਸਭਾ ਹਲਕੇ ਨੂੰ 5-5 ਕਰੋੜ ਰੁਪਏ ਦਿੱਤੇ ਜਾਣਗੇ। ਉਹ ਉਹਨਾਂ ਨੇ ਤਜਵੀਜ਼ ਜਿਹੜੀ ਆ ਉਹ ਰੱਖ ਲਈ ਆ ਔਰ ਬਜਟ ਦੇ ਵਿੱਚ ਉਹਦੇ ਪੈਸੇ ਰੱਖ ਲਏ ਨੇ। ਪਰ ਹੁਣ ਜੋ ਇਹ ਗੱਲ ਸ਼ੁਰੂ ਹੋਈ ਹੈ, ਦਵਿੰਦਰਜੀਤ ਸਿੰਘ ਲਾਡੀ ਹੁਣਾਂ ਦੇ ਵੱਲੋਂ ਜਿਹੜਾ ਸਵਾਲ ਚੁੱਕਿਆ ਗਿਆ, ਮੋਗੇ ਨੂੰ ਲੈ ਕੇ ਹੁਣ ਸਵਾਲ ਹੋ ਰਹੇ ਨੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਕਿ ਐਸੇ ਸੁਰ ਹੋਰ ਵੀ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਨਿਕਲਣੇ ਸ਼ੁਰੂ ਹੋ ਜਾਣ। ਵਿਰੋਧੀ ਤਾਂ ਪਹਿਲਾਂ ਹੀ ਇਸ ਗੱਲ ਦੇ ਉੱਤੇ ਜ਼ੋਰ ਦੇ ਰਹੇ ਨੇ ਕਿ ਸਾਡੇ ਹਲਕਿਆਂ ਦੇ ਵਿੱਚ ਕੰਮ ਨਹੀਂ ਹੋਇਆ, ਪਰ ਜਦੋਂ ਆਪ ਦੇ ਆਪਣੇ ਵਿਧਾਇਕਾਂ ਦੇ ਵੱਲੋਂ ਇਸ ਤਰੀਕੇ ਦੇ ਸਵਾਲ ਚੱਕੇ ਜਾ ਰਹੇ ਨੇ ਤੇ ਵਿਰੋਧੀਆਂ ਨੂੰ ਕਿਤੇ ਨਾ ਕਿਤੇ ਸਰਕਾਰ ਦੇ ਉੱਪਰ ਨਿਸ਼ਾਨੇ ਸਾਧਣ ਦਾ ਇੱਕ ਮੌਕਾ ਹੋਰ ਮਿਲ ਗਿਆ। ਅਗਲੀ ਖਬਰ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਨਾਲ ਜੁੜੀ ਰਹੀ ਹੈ। ਦਰਅਸਲ ਸਾਬਕਾ ਜਥੇਦਾਰ ਸਾਹਿਬ ਦੇ ਹੱਕ ਦੇ ਵਿੱਚ ਇੱਕ ਰਿਪੋਰਟ ਸਾਹਮਣੇ ਆਈ ਹੈ। ਦਰਅਸਲ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਉੱਪਰ ਲੱਗੇ ਹੋਏ ਜਿਹੜੇ ਵੀ ਇਲਜ਼ਾਮ ਸੀ ਉਹ ਸਾਜ਼ਿਸ਼ ਦੇ ਤਹਿਤ ਲਗਾ ਕੇ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਲਾਂਭੇ ਕੀਤਾ ਗਿਆ। ਸ਼੍ਰੋਮਣੀ ਕਮੇਟੀ ਨੂੰ ਹੁਣ ਇਹ ਰਿਪੋਰਟ ਜਿਹੜੀ ਆ ਭੇਜ ਦਿੱਤੀ ਗਈ ਹੈ ਔਰ ਉਹਨਾਂ ਨੇ ਜਾਂਚ ਦੀ ਵਕਾਲਤ ਕਰਨ ਦੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਜਾਂਚ ਦੁਬਾਰਾ ਤੋਂ ਹੋਣੀ ਚਾਹੀਦੀ ਹੈ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਪਰ ਜਿਹੜੀ ਉਹਨਾਂ ਦੀ ਕਿਰਦਾਰਕੁਸ਼ੀ ਸ਼ਬਦ ਜਿਹੜਾ ਯੂਜ਼ ਕਰਦੇ ਹੁੰਦੇ ਨੇ ਕਿ ਮੇਰੀ ਕਿਰਦਾਰਕੁਸ਼ੀ ਕੀਤੀ ਗਈ ਹੈ, ਉਹ ਕਹਿੰਦੇ ਕਿ ਜਿਹੜੀ ਰਿਪੋਰਟ ਪੇਸ਼ ਕੀਤੀ ਗਈ ਹੈ ਉਹ ਰਿਪੋਰਟ ਬਿਲਕੁਲ ਗਲਤ ਹੈ। ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇਹਦੀ ਜਾਂਚ ਕੀਤੀ ਗਈ ਔਰ ਉਹਨਾਂ ਨੇ ਕਿਹਾ ਕਿ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਧੱਕਾ ਹੋਇਆ ਹੈ ਤੇ ਇਸ ਦੀ ਜਾਂਚ ਦੁਬਾਰਾ ਹੋਣੀ ਚਾਹੀਦੀ ਹੈ ਔਰ ਇਸ ਦੀ ਜਾਂਚ ਕਿਸੇ ਜੱਜ ਤੋਂ ਕਰਵਾਈ ਜਾਣੀ ਚਾਹੀਦੀ ਹੈ। ਇਹ ਇਸ ਉਹਦੇ ਵਿੱਚ ਤਜਵੀਜ਼ ਜਿਹੜੀ ਉਹਨਾਂ ਨੇ ਰੱਖੀ ਹੈ, 6 ਸਫ਼ਿਆਂ ਦੀ ਜਾਂਚ ਰਿਪੋਰਟ ਜਿਹੜੀ ਹੈ ਐਸਜੀਪੀਸੀ ਨੂੰ ਭੇਜ ਦਿੱਤੀ ਗਈ ਹੈ ਔਰ ਇਹਦੇ ਉੱਤੇ ਦੁਬਾਰਾ ਤੋਂ ਵਿਚਾਰ ਕਰਨ ਦੇ ਲਈ ਕਿਹਾ ਗਿਆ ਹੈ। ਸ਼੍ਰੋਮਣੀ ਕਮੇਟੀ ਦੇ ਅੰਤਰਿਮ ਕਮੇਟੀ ਮੈਂਬਰ ਅਤੇ 4 ਹੋਰ ਮੈਂਬਰਾਂ ਦੇ ਵੱਲੋਂ ਸੰਗਠਨ ਦੇ ਕੋਲ ਇਸ ਮਾਮਲੇ ਦੀ ਅਪੀਲ ਕੀਤੀ ਗਈ ਸੀ। ਹੁਣ ਸਵਾਲ ਹੋਏਗਾ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਕਿ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੂੰ ਇਹਦੇ ਉੱਤੇ ਜਾਂਚ ਕਰਨ ਦੀ ਕੀ ਲੋੜ ਪੈ ਗਈ ਸੀ, ਉਹਨਾਂ ਨੂੰ ਜਾਂਚ ਕਰਨ ਦੇ ਲਈ ਕਿਹਾ ਕਿਹਨੇ ਹੈ? ਉਹਨਾਂ ਨੇ ਇਹਦਾ ਵੀ ਹਵਾਲਾ ਦਿੱਤਾ। ਉਹ ਕਹਿੰਦੇ ਸ਼੍ਰੋਮਣੀ ਕਮੇਟੀ ਤੇ ਅੰਤਰਿਮ ਕਮੇਟੀ ਦੇ ਮੈਂਬਰ ਅਤੇ 4 ਹੋਰ ਮੈਂਬਰਾਂ ਦੇ ਵੱਲੋਂ ਸੰਗਠਨ ਦੇ ਕੋਲ ਇਸ ਮਾਮਲੇ ਦੀ ਜਾਂਚ ਵਾਸਤੇ ਅਪੀਲ ਕੀਤੀ ਗਈ ਸੀ। ਉਸ ਤੋਂ ਬਾਅਦ ਕਹਿੰਦੇ ਅਸੀਂ ਫਿਰ ਇਹਦੇ ਤੇ ਜਾਂਚ ਕੀਤੀ ਹੈ, ਜਾਂਚ ਕਰਕੇ ਇਹ ਸਾਹਮਣੇ ਆਇਆ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਧੱਕਾ ਹੋਇਆ, ਉਹਨਾਂ ਦੀ ਜਾਂਚ ਠੀਕ ਨਹੀਂ ਹੋਈ ਹੈ। ਜਾਂਚ ਕਮੇਟੀ ਜਿਹੜੀ ਅੰਤਰਿਮ ਕਮੇਟੀ ਦੇ ਵੱਲੋਂ ਬਣਾਈ ਗਈ ਸੀ ਉਹਨੇ ਪੱਖਪਾਤੀ ਜਾਂਚ ਕੀਤੀ ਹੈ, ਇੱਕ ਤਰਫਾ ਜਾਂਚ ਕੀਤੀ ਹੈ, ਉਹ ਇਹਨਾਂ ਰਿਪੋਰਟਾਂ ਦੇ ਵਿੱਚ ਸਾਹਮਣੇ ਆਇਆ। ਜਿਹੜਾ ਉਹਨਾਂ ਦੇ ਉੱਤੇ ਦੋਸ਼ ਲਗਾਇਆ ਗਿਆ ਸੀ ਉਹਨਾਂ ਦੇ ਰਿਸ਼ਤੇਦਾਰ ਦੇ ਵੱਲੋਂ, ਉਸ ਰਿਸ਼ਤੇਦਾਰ ਦੇ ਦੋਸ਼ਾਂ ਦਾ ਵੀ ਉਹਨਾਂ ਨੇ ਕਈ ਥਾਵਾਂ ਦੇ ਉੱਤੇ ਜਿਹੜਾ ਸਵਾਲ ਜਿਹੜਾ ਉਹ ਚੁੱਕਿਆ। ਉਹ ਕਹਿੰਦੇ ਕਿ ਪੁਲਿਸ ਕੇਸ ਦਰਜ ਹੋਇਆ ਸੀ ਉਸ ਮਾਮਲੇ ਦੇ ਵਿੱਚ 2016 ਦੇ ਵਿੱਚ, ਉਹਨਾਂ ਨੇ ਕਈ ਤਰ੍ਹਾਂ ਦੇ ਜ਼ਿਕਰ ਕੀਤੇ ਵੀ ਉਹ ਤਾਂ ਪਹਿਲਾਂ ਹੀ ਤੀਵੀਂ ਆਦਮੀ ਦਾ ਤਲਾਕ ਹੋ ਚੁੱਕਾ ਹੈ ਔਰ ਉਸ ਤੋਂ ਬਾਅਦ ਤੁਸੀਂ ਇਹ ਸਾਰੀਆਂ ਸੇਵਾਵਾਂ, ਚਾਹੇ ਉਹਨਾਂ ਨੂੰ ਕਾਰਜਕਾਰੀ ਜਥੇਦਾਰ ਲਾਇਆ ਜਾਂ ਫਿਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਉਹ ਜਥੇਦਾਰ ਰਹੇ ਨੇ। ਸੋ ਉਹ ਕਈ ਤਰ੍ਹਾਂ ਦੇ ਉਹਨਾਂ ਨੇ ਸਵਾਲ ਚੱਕੇ। ਉਹ ਕਹਿੰਦੇ ਫਿਰ ਤੁਸੀਂ ਜੇ ਪਹਿਲਾਂ ਹੀ ਇਹ ਸਾਰਾ ਮਾਮਲਾ ਨਿਬੜ ਚੁੱਕਾ ਸੀ ਤੇ ਉਸ ਤੋਂ ਬਾਅਦ ਫਿਰ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸੇਵਾਵਾਂ ਤੇ ਕਿਉਂ ਲਗਾਇਆ? ਕਈ ਤਰੀਕੇ ਦੇ ਸਵਾਲ ਚੁੱਕੇ ਔਰ ਸਿੱਧੇ ਤਰੀਕੇ ਦੇ ਨਾਲ ਜੇ ਕਹੀਏ ਤੇ ਦੁਬਾਰਾ ਤੋਂ ਜਾਂਚ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਮਾਮਲੇ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਜੋ ਹੁਣ ਇਹ ਜਾਂਚ ਰਿਪੋਰਟ ਸਾਹਮਣੇ ਆਈ ਹੈ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ, ਉਹਦੀ ਹੁਣ ਚਰਚਾ ਪੂਰੇ ਦੇਸ਼ ਦੇ ਵਿੱਚ ਹੋਏਗੀ। ਔਰ ਦੂਸਰੇ ਪਾਸੇ ਇੱਕ ਵੱਡੀ ਖਬਰ ਇਹ ਹੈ ਕਿ 28 ਤਰੀਕ ਨੂੰ, 28 ਮਾਰਚ ਨੂੰ ਐਸਜੀਪੀਸੀ ਦਾ ਬਜਟ ਇਜਲਾਸ ਹੈ ਔਰ ਭਲਕੇ ਜਦੋਂ ਇਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਬਜਟ ਇਜਲਾਸ ਚੱਲ ਰਿਹਾ ਹੋਏਗਾ, ਦੂਸਰੇ ਪਾਸੇ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਨੇ ਉਹਨਾਂ ਦੇ ਵੱਲੋਂ ਐਲਾਨ ਕੀਤਾ ਹੋਇਆ ਔਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਕਿ ਅਸੀਂ ਉਸ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਵਿਰੋਧ ਪ੍ਰਦਰਸ਼ਨ ਕਰਾਂਗੇ। ਵਿਰੋਧ ਪ੍ਰਦਰਸ਼ਨ ਇਸ ਕਰਕੇ ਕਿ ਜਿਹੜੇ ਤਿੰਨੇ ਤਖਤਾਂ ਦੇ ਜਥੇਦਾਰ ਸੇਵਾ ਮੁਕਤ ਕਰ ਦਿੱਤੇ ਨੇ, ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਫਾਰਗ ਕਰ ਦਿੱਤਾ ਗਿਆ, ਉਹਨਾਂ ਦੀਆਂ ਸੇਵਾਵਾਂ ਦੁਬਾਰਾ ਤੋਂ ਬਹਾਲ ਕੀਤੀਆਂ ਜਾਣ, ਇਹ ਮੰਗ ਹੋਏਗੀ। ਸੋ ਕੱਲ੍ਹ ਦਾ ਦਿਨ ਅਹਿਮ ਰਹਿਣ ਵਾਲਾ ਹੈ ਔਰ ਉਸ ਤੋਂ ਪਹਿਲਾਂ ਹੀ ਇਹ ਰਿਪੋਰਟ ਆ ਜਾਣੀ ਔਰ ਇਹ ਰਿਪੋਰਟ ਹੁਣ ਉਸ ਚੀਜ਼ ਨੂੰ ਸ਼ਾਇਦ ਕਿਤੇ ਨਾ ਕਿਤੇ ਹੋਰ ਸਪਸ਼ਟ ਕਰੇਗੀ ਔਰ ਜਿਹੜੀਆਂ ਜਥੇਬੰਦੀਆਂ ਦੇ ਵੱਲੋਂ ਬਾਹਰ ਪ੍ਰਦਰਸ਼ਨ ਕੀਤਾ ਜਾਏਗਾ, ਉਹਨਾਂ ਜਥੇਬੰਦੀਆਂ ਦੇ ਵੱਲੋਂ ਇਸ ਰਿਪੋਰਟ ਦਾ ਵੀ ਹਵਾਲਾ ਦਿੱਤਾ ਜਾਏਗਾ ਕਿ ਵਾਕਈ ਜਿਹੜੀ ਗੱਲ ਦਾ ਅਸੀਂ ਖਦਸ਼ਾ ਜ਼ਾਹਰ ਕੀਤਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਔਰ ਬਾਕੀ ਜਿਹੜੇ ਦੋ ਜਥੇਦਾਰ ਸੀ ਉਹਨਾਂ ਦੇ ਨਾਲ ਧੱਕਾ ਹੋਇਆ, ਉਹਨਾਂ ਨੂੰ ਕਿਸੇ ਸਾਜ਼ਿਸ਼ ਤਹਿਤ ਸੇਵਾਵਾਂ ਤੋਂ ਹਟਾਇਆ ਗਿਆ। ਸੋ ਉਹ ਹੁਣ ਜਾਂਚ ਹੋਏਗੀ ਉਹਦੀ, ਕੀ ਉਹਨਾਂ ਨੂੰ ਦੁਬਾਰਾ ਤੋਂ ਬਹਾਲ ਕੀਤਾ ਜਾਏਗਾ। ਬਹੁਤ ਸਾਰੇ ਸਵਾਲ ਨੇ, ਸ਼ਾਇਦ ਇਹਨਾਂ ਸਵਾਲਾਂ ਦੇ ਜਵਾਬ ਭਲਕੇ ਬਜਟ ਇਜਲਾਸ ਜਿਹੜਾ ਐਸਜੀਪੀਸੀ ਦਾ ਹੋਣ ਵਾਲਾ ਉਹਦੇ ਵਿੱਚ ਉਹਦਾ ਕੁਛ ਨਾ ਕੁਛ ਹੱਲ ਸ਼ਾਇਦ ਨਿਕਲਦਾ ਹੋਇਆ ਨਜ਼ਰ ਆ ਜਾਏ। ਸੋ ਅਗਲੀ ਖਬਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਰਹੀ ਹੈ। ਦਰਅਸਲ ਉਹਨਾਂ ਦੀ ਹਿਰਾਸਤ ਨੂੰ ਲੈ ਕੇ ਜੋ ਪੰਜਾਬ ਪੁਲਿਸ ਦੀ ਹਿਰਾਸਤ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ, ਉਸ ਦੇ ਵਿੱਚ ਅੱਜ ਫਿਰ ਤੋਂ ਸੁਣਵਾਈ ਹੋ ਸਕਦੀ ਹੈ, ਕਿਉਂਕਿ ਪਿਛਲੀ ਸੁਣਵਾਈ ਜਿਹੜੀ ਹੋਈ ਸੀ ਉਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਹ ਦਲੀਲ ਦਿੱਤੀ ਗਈ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ, ਸਭ ਤੋਂ ਪਹਿਲਾਂ ਇਹ ਗੱਲ ਜਾਣਨੀ ਜ਼ਰੂਰੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ ਜਦੋਂ ਮੋਰਚੇ ਤੋਂ ਚੁੱਕਿਆ ਗਿਆ, ਖਨੌਰੀ ਮੋਰਚੇ ਤੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਦੋਂ ਉਹ ਚੰਡੀਗੜ੍ਹ ਗੱਲਬਾਤ ਲਈ ਗਏ ਸੀ ਕੇਂਦਰੀ ਮੰਤਰੀਆਂ ਦੇ ਨਾਲ, ਉਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ। ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਹੁਣਾਂ ਦਾ ਪਤਾ ਨਹੀਂ ਸੀ ਕਿ ਸਰਕਾਰ ਦੇ ਵੱਲੋਂ, ਪੁਲਿਸ ਦੇ ਵੱਲੋਂ ਉਹਨਾਂ ਨੂੰ ਕਿੱਥੇ ਰੱਖਿਆ ਗਿਆ। ਫਿਰ ਉਸ ਮਾਮਲੇ ਦੇ ਵਿੱਚ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ ਕਿ ਕਮ ਸੇ ਕਮ ਸਾਨੂੰ ਪਤਾ ਤਾਂ ਲੱਗੇ, ਕਿਸਾਨ ਆਗੂਆਂ ਨੇ ਕਿਹਾ ਸੀ ਕਿ ਸਾਨੂੰ ਪਤਾ ਤਾਂ ਲੱਗੇ ਸਾਡਾ ਆਗੂ ਹੈ ਕਿੱਥੇ, ਕਿ ਉਹ ਠੀਕ ਹੈ ਜਾਂ ਫਿਰ ਨਹੀਂ। ਫਿਰ ਉਹਦੀ ਸੁਣਵਾਈ ਹੋਈ। ਸੁਣਵਾਈ ਦੇ ਵਿੱਚ ਪੰਜਾਬ ਸਰਕਾਰ ਤੋਂ ਪੁੱਛਿਆ ਗਿਆ ਕਿ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਹਿਰਾਸਤ ਦੇ ਵਿੱਚ ਕਿਉਂ ਰੱਖਿਆ ਹੈ? ਤੇ ਵਕੀਲ ਨੇ ਕਿਹਾ ਸੀ ਸਰਕਾਰ ਦੇ ਨੇ, ਉਹ ਕਹਿੰਦੇ ਕਿ ਅਸੀਂ ਹਿਰਾਸਤ ਦੇ ਵਿੱਚ ਨਹੀਂ ਲਿਆ, ਉਹ ਆਪਦੀ ਮਰਜ਼ੀ ਦੇ ਨਾਲ ਹੀ ਸਾਡੇ ਨਾਲ ਨੇ ਔਰ ਉਹਨਾਂ ਨੂੰ ਅਸੀਂ ਸਿਹਤ ਸਹੂਲਤਾਂ ਪ੍ਰੋਵਾਈਡ ਕਰਵਾਉਣ ਦੇ ਲਈ ਹਸਪਤਾਲ ਦੇ ਵਿੱਚ ਰੱਖਿਆ ਹੋਇਆ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ ਜਾਣ। ਸੋ ਉਸੇ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਣ ਵਾਲੀ ਆ। ਉਹ ਸੁਣਵਾਈ ਦੇ ਵਿੱਚ ਕੀ ਕੁਝ ਖਾਸ ਰਹੇਗਾ, ਕਿਉਂਕਿ ਹਾਈ ਕੋਰਟ ਨੇ ਇਹ ਗੱਲ ਜ਼ਰੂਰ ਕਹਿ ਦਿੱਤੀ ਸੀ ਕਿ ਪਰਿਵਾਰ ਨੂੰ ਮਿਲਣ ਦਿੱਤਾ ਜਾਵੇ, ਜੇ ਤੁਸੀਂ ਹਿਰਾਸਤ ਦੇ ਵਿੱਚ ਨਹੀਂ ਰੱਖਿਆ ਤੇ ਤੁਸੀਂ ਦੱਸੋ ਕਿ ਪਰਿਵਾਰ ਨੂੰ ਕਿ ਉਹਨਾਂ ਨੂੰ ਰੱਖਿਆ ਕਿੱਥੇ ਆ, ਪਰਿਵਾਰ ਉਹਨਾਂ ਨੂੰ ਜਾ ਕੇ ਮਿਲੇ, ਤੁਸੀਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਸਟਡੀ ਦੇ ਵਿੱਚ ਨਹੀਂ ਰੱਖ ਸਕਦੇ। ਸੋ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਉਹ ਮਿਲਣ, ਕੋਈ ਵੀ ਉਹਨਾਂ ਨੂੰ ਮਿਲ ਸਕਦਾ ਹੈ, ਉਹਨਾਂ ਦੀਆਂ ਸਿਹਤ ਸਹੂਲਤਾਂ ਚੱਲ ਰਹੀਆਂ ਨੇ, ਸਾਡੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਨਹੀਂ ਰੱਖਿਆ ਗਿਆ ਔਰ ਆਪਣੀ ਮਰਜ਼ੀ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਸਿਹਤ ਸਹੂਲਤਾਂ ਲੈ ਰਹੇ ਨੇ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜਿਹੜੇ ਕਿਸਾਨ ਮਿਲ ਕੇ ਆਏ ਔਰ ਉਹਨਾਂ ਦੇ ਬੇਟੇ ਦੇ ਵੱਲੋਂ ਵੀਡੀਓ ਜਾਰੀ ਕੀਤੀ ਗਈ ਸੀ, ਉਹ ਕਹਿੰਦੇ ਕਿ ਇੱਕ ਹਫ਼ਤਾ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਇਲਾਜ ਛੱਡੋ, ਉਹਨਾਂ ਨੇ ਪਾਣੀ ਦੀ ਇੱਕ ਬੂੰਦ ਤੱਕ ਨਹੀਂ ਉਹਨਾਂ ਦੇ ਅੰਦਰ ਗਈ, ਉਹ ਕਹਿੰਦੇ ਉਹਨਾਂ ਨੇ ਪਾਣੀ ਜਲ ਤੱਕ ਵੀ ਤਿਆਗ ਦਿੱਤਾ। ਬਹੁਤ ਸਾਰੀਆਂ ਐਸੀਆਂ ਗੱਲਾਂ ਹੋਈਆਂ, ਪਰ ਅੱਜ ਹੁਣ ਸਰਕਾਰ ਦੇ ਵੱਲੋਂ ਕੋਰਟ ਦੇ ਵਿੱਚ ਕੀ ਅਪੀਲਾਂ ਦਲੀਲਾਂ ਦਿੱਤੀਆਂ ਜਾਂਦੀਆਂ ਨੇ ਔਰ ਕਿਸਾਨ ਆਗੂਆਂ ਦੇ ਜਿਹੜੇ ਵਕੀਲ ਹੋਣਗੇ ਉਹਨਾਂ ਦੇ ਵੱਲੋਂ ਕੀ ਅਪੀਲਾਂ ਦਲੀਲਾਂ ਜਿਹੜੀਆਂ ਕੋਰਟ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ, ਉਹ ਉਹਦੇ ਉੱਤੇ ਨਜ਼ਰ ਬਣੀ ਰਹੇਗੀ ਔਰ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਇਸ ਦੇ ਉੱਤੇ ਜ਼ਿਕਰ ਕਰਾਂਗੇ ਕਿ ਅੱਜ ਕੋਰਟ ਦੇ ਵਿੱਚ ਕੀ ਕੁਝ ਖਾਸ ਰਿਹਾ ਹੈ। ਜੇਕਰ ਗੱਲ ਆਈਪੀਐਲ ਦੀ ਕਰੀਏ ਤੇ ਆਈਪੀਐਲ ਦੇ ਵਿੱਚ ਬੀਤੇ ਕੱਲ ਦੋ ਟੀਮਾਂ ਦਾ ਮੁਕਾਬਲਾ ਹੋਇਆ, ਕਲਕੱਤਾ ਅਤੇ ਰਾਜਸਥਾਨ ਦੇ ਵਿਚਕਾਰ, ਕਿਉਂਕਿ ਦੋਵੇਂ ਟੀਮਾਂ ਆਪਣਾ ਪਹਿਲਾ ਪਹਿਲਾ ਮੈਚ ਹਾਰ ਕੇ ਦੂਸਰਾ ਮੈਚ ਖੇਡਣ ਦੇ ਲਈ ਪਹੁੰਚੀਆਂ ਸੀ ਔਰ ਦੋਵੇਂ ਟੀਮਾਂ ਨੂੰ ਇਹ ਉਮੀਦ ਸੀ ਕਿ ਇਸ ਮੈਚ ਦੇ ਵਿੱਚ ਜਿੱਤ ਹਾਸਲ ਕਰਕੇ 2025 ਦੇ ਆਈਪੀਐਲ ਦੇ ਵਿੱਚ ਜਿੱਤ ਦਾ ਜਿਹੜਾ ਖਾਤਾ ਹੈ ਉਸ ਨੂੰ ਖੋਲ੍ਹਿਆ ਜਾਏ। ਸੋ ਉਸ ਦੇ ਵਿੱਚ ਰਾਜਸਥਾਨ ਔਰ ਕਲਕੱਤਾ ਦੇ ਵਿੱਚ ਇੱਕ ਜ਼ਬਰਦਸਤ ਮੁਕਾਬਲਾ ਹੋਇਆ ਬੀਤੇ ਕੱਲ, ਜਿਹਦੇ ਵਿੱਚ ਕਲਕੱਤਾ ਨੇ ਜਿੱਤ ਹਾਸਲ ਕੀਤੀ ਹੈ। ਉਸ ਜਿੱਤ ਦੇ ਅਹਿਮ ਜਿਹੜੇ ਕਿਰਦਾਰ ਰਹੇ ਨੇ, ਦੋ ਸਪਿਨਰ ਵਰੁਣ ਚੱਕਰਵਰਤੀ ਔਰ ਮੋਇਨ ਅਲੀ ਦੇ ਵੱਲੋਂ ਸ਼ਿਕੰਜਾ ਕੱਸਿਆ ਗਿਆ ਰਾਜਸਥਾਨ ਦੀ ਬੈਟਿੰਗ ਦੇ ਉੱਪਰ ਔਰ ਇੱਕ ਸ਼ਾਨਦਾਰ ਜਿੱਤ ਹਾਸਲ ਕਰਵਾਉਣ ਦੇ ਵਿੱਚ ਇਹ ਟੀਮ ਜਿਹੜੀ ਹੈ ਕਾਮਯਾਬ ਰਹੀ ਹੈ। ਔਰ ਡੀਕੌਕ ਦੇ 97 ਸਕੋਰ, ਨਾਬਾਦ 97 ਸਕੋਰ ਉਹਨਾਂ ਨੇ ਬਣਾਏ। ਇੱਕ ਵੱਡਾ ਉਹਨਾਂ ਦਾ ਇਹ ਰੋਲ ਰਿਹਾ ਔਰ ਛੱਕਾ ਮਾਰ ਕੇ ਉਹਨਾਂ ਨੇ ਆਪਣੀ ਟੀਮ ਨੂੰ ਜਿੱਤ ਦਾ ਸਵਾਦ ਜਿਹੜਾ ਚਖਾਇਆ 2025 ਦੇ IPL ਦੇ ਵਿੱਚ। ਔਰ ਦੂਸਰੇ ਪਾਸੇ ਅੱਜ ਦੇ ਜੇਕਰ ਮੁਕਾਬਲੇ ਦੀ ਗੱਲ ਕਰੀਏ ਤੇ ਅੱਜ ਦਾ ਮੁਕਾਬਲਾ ਹੈਦਰਾਬਾਦ ਔਰ ਲਖਨਊ ਦੇ ਵਿਚਕਾਰ ਹੋਣ ਜਾ ਰਿਹਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਬੋਲਰਾਂ ਦੇ ਨਾਲ ਨਾਇਨਸਾਫੀ ਹੁੰਦੀ ਨਹੀਂ ਦੇਖਣਾ ਚਾਹੁੰਦੇ ਤੇ ਅੱਜ ਦਾ ਮੈਚ ਤੁਸੀਂ ਨਾ ਦੇਖੋ, ਕਿਉਂਕਿ ਹੈਦਰਾਬਾਦ ਦੀ ਟੀਮ ਬਹੁਤ ਜ਼ਬਰਦਸਤ ਹੈ। ਸਾਰੇ ਪਲੇਅਰ ਉਹਨਾਂ ਦੇ ਇੰਨੇ ਖਤਰਨਾਕ ਨੇ ਕਿ 200, 250, 250, 275 ਤੱਕ ਵੀ ਇਹ ਟੀਮ ਜਿਹੜੀ ਹੈ, ਜੇ ਪਹਿਲੇ ਬੈਟਿੰਗ ਇਹਨਾਂ ਦੀ ਆਉਂਦੀ ਹੈ ਤੇ ਇਹ ਪਹੁੰਚਦੀ ਹੈ। ਬੋਲਰਾਂ ਦੇ ਨਾਲ ਬਹੁਤ ਧੱਕਾ ਕਰਦੇ ਨੇ ਔਰ ਹੈਦਰਾਬਾਦ ਦਾ ਮੈਚ ਸ਼ਾਇਦ ਹੈਦਰਾਬਾਦ ਇਸ ਟਾਈਮ ਪੂਰੇ ਟੂਰਨਾਮੈਂਟ ਦੀ ਜੇਕਰ ਫੇਵਰਟ ਟੀਮ ਦਾ ਜ਼ਿਕਰ ਕਰੀਏ ਤੇ ਹੈਦਰਾਬਾਦ ਤੋਂ ਵਧੀਆ ਕੋਈ ਟੀਮ, ਮਤਲਬ ਪੰਜਾਬ ਤਾਂ ਸਾਡੀ ਵਧੀਆ ਹੀ ਹੈ, ਪੰਜਾਬ ਦੇ ਲਈ ਤੇ ਅਸੀਂ ਪੰਜਾਬ ਨੂੰ ਤਾਂ ਇਹਦੀ ਕੈਟਾਗਰੀ 'ਚ ਨਹੀਂ ਰੱਖਦੇ, ਪੰਜਾਬ ਤਾਂ ਸਾਡੇ ਲਈ ਬੈਸਟ ਹੈ, ਸਾਡੀ ਫੇਵਰਟ ਟੀਮ ਹੈ। ਔਰ ਨੋ ਡਾਊਟ ਕਿ ਹੈਦਰਾਬਾਦ ਦੇ ਮੁਕਾਬਲੇ ਦੀ ਜੇਕਰ ਇਸ ਟੂਰਨਾਮੈਂਟ ਦੇ ਵਿੱਚ ਕੋਈ ਟੀਮ ਦੇਖੀ ਜਾ ਸਕਦੀ ਹੈ ਤੇ ਉਹ ਕਿੰਗਸ 11 ਪੰਜਾਬ ਹੈ। ਪਰ ਅੱਜ ਦਾ ਮੁਕਾਬਲਾ ਹੈਦਰਾਬਾਦ ਔਰ ਲਖਨਊ ਦੇ ਵਿਚਕਾਰ ਰਹਿਣ ਵਾਲਾ ਹੈ। ਸ਼ਾਮ ਨੂੰ ਹੈਦਰਾਬਾਦ ਦੇ ਵਿੱਚ 7:30 ਵਜੇ ਇਹ ਮੁਕਾਬਲਾ ਹੋਏਗਾ। ਲਖਨਊ ਆਪਣੀ ਪਹਿਲੀ ਜਿੱਤ ਦੇ ਵੱਲ ਪੈਰ ਧਰਨ ਦੀ ਕੋਸ਼ਿਸ਼ ਕਰੇਗੀ ਔਰ ਹੈਦਰਾਬਾਦ ਆਪਣੀ ਪਿਛਲੀ ਜਿੱਤ ਨੂੰ ਉਸੇ ਤਰੀਕੇ ਨਾਲ ਕੰਟੀਨਿਊ ਕਰਨ ਦੇ ਲਈ ਮੈਦਾਨ ਦੇ ਵਿੱਚ ਉਤਰਨਗੇ। ਦੇਖਣਾ ਹੋਏਗਾ ਕਿ ਮੈਚ ਦੇ ਵਿੱਚ ਕੀ ਕੁਝ ਖਾਸ ਰਹਿੰਦਾ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।